ਹਾਂਜੀ, ਹੁਣ ਆਪਾਂ ਨੈਕਸਟ ਜਿਹੜੀਆਂ ਵਰਬਸ ਨੇ ਉਹਨਾਂ ਦਾ ਫਿਊਚਰ ਡਿਸਕਸ ਕਰਦੇ ਹਾਂ ਟੈਂਸ। Avere, avere verb ਦਾ ਮਤਲਬ ਹੁੰਦਾ ਕੋਲ ਹੋਣਾ। Io avrò, ਮੇਰੇ ਕੋਲ ਹੋਵੇਗਾ। Tu avrai, ਤੇਰੇ ਕੋਲ ਹੋਵੇਗਾ। Lui, lei avrà, ਉਸਕੇ ਪਾਸ ਹੋਗਾ। He will have, she will have, ਉਹਦੇ ਕੋਲ ਹੋਊਗਾ। Lui avrà una macchina, ਉਹਦੇ ਕੋਲ ਗੱਡੀ ਹੋਊਗੀ। Noi avremo una macchina, ਸਾਡੇ ਕੋਲ ਗੱਡੀ ਹੋਊਗੀ, ਸਾਡੇ ਕੋਲ ਹੋਵੇਗਾ। Avremo, avremo ਮਤਲਬ verbo avere ਆ ਜਿਹੜੀ, ਇਹਦਾ ਫਿਊਚਰ ਹੈ। ਆਪਾਂ ਕਿੱਦਾਂ ਯੂਜ਼ ਕਰ ਸਕਦੇ ਹਾਂ? ਸਾਡੇ ਕੋਲ ਘਰ ਹੋਵੇਗਾ। Noi avremo una macchina l'anno prossimo, ਅਗਲੇ ਸਾਲ ਸਾਡੇ ਕੋਲ ਗੱਡੀ ਹੋਊਗੀ। ਅਗਲੇ ਸਾਲ ਸਾਡੇ ਕੋਲ ਪੇਪਰ ਹੋਣਗੇ। Noi avremo i documenti di Italia l'anno prossimo, ਅਗਲੇ ਸਾਲ ਸਾਡੇ ਕੋਲ ਇਟਲੀ ਦੇ ਡਾਕੂਮੈਂਟਸ ਹੋਣਗੇ, ਇਟਲੀ ਦੇ ਪੇਪਰ ਹੋਣਗੇ। Noi avremo। Voi avrete, voi avrete, ਤੁਹਾਡੇ ਕੋਲ ਹੋਵੇਗਾ, ਤੁਹਾਡੇ ਕੋਲ ਹੋਵੇਗਾ। Voi ਦੀ ਗੱਲ ਹੋ ਰਹੀ ਆ। Loro avranno una macchina, loro avranno una macchina, ਉਹਨਾਂ ਕੋਲ ਗੱਡੀ ਹੋਵੇਗੀ, ਉਹਨਾਂ ਕੋਲ ਇੱਕ ਗੱਡੀ ਹੋਵੇਗੀ। Loro avranno। ਹਾਂਜੀ, ਹੁਣ ਆਬਵੀਅਸਲੀ ਸਮਝ ਤਾਂ ਲੱਗ ਗਈ ਆ verbo avere। ਹੁਣ ਮੈਂ ਕੱਲਾ ਕੱਲਾ ਸੈਂਟੈਂਸ ਵੀ ਬਣਾ ਕੇ ਦੱਸਿਆ ਨਾਲ, ਹਨਾ, ਬਟ ਯਾਦ ਕਰਨੀ ਪੈਣੀ ਆ। ਹਾਂਜੀ, io avrò, ਮੇਰੇ ਕੋਲ ਹੋਵੇਗਾ। Tu avrai, ਤੇਰੇ ਕੋਲ ਹੋਵੇਗਾ। Lui, lei avrà, avremo, avrete, avranno। Next, cadere। Cadere verb ਦਾ ਮਤਲਬ ਹੁੰਦਾ ਵਾ ਜੀ, ਯਾਦ ਹੈ? ਗਿਰ ਜਾਣਾ, ਡਿੱਗ ਜਾਣਾ। Cadere verb ਦਾ ਮਤਲਬ ਹੁੰਦਾ ਗਿਰਨਾ, ਗਿਰ ਜਾਣਾ, ਡਿੱਗ ਜਾਣਾ। Cadere। Io cadrò, ਜਿੱਦਾਂ ਆਪਾਂ ਨਾ ਵੀ ਮੈਂ ਗਿਰਾਂਗਾ। Tu cadrai, ਤੂੰ ਗਿਰੇਗਾ, ਤੂੰ ਡਿੱਗੇਗਾ, ਹਨਾ। Cadere, cadere verb ਦਾ ਮਤਲਬ ਹੁੰਦਾ ਗਿਰ ਜਾਣਾ, ਡਿੱਗਣਾ। Cadrà, cadremo, cadrete, cadranno। Ranno, rete, remo, ra, rai, ਰੋ। ਇਹ ਆ ਸਾਰਿਆਂ ਦੇ ਵਿੱਚ ਆ। ਨੋਟ ਕਰਨ ਵਾਲੀ ਚੀਜ਼ ਕਿਹੜੀ ਆ? ਰੋ, ਰਾਈ, ਰਾ, ਰੇਮੋ, ਰੇਤੇ, ਰਾਨੋ। ਤੁਸੀਂ ਦੇਖੋਗੇ ਇਹਨਾਂ ਜਿਹੜੀਆਂ ਆ ਵਰਬਸ ਨੇ, ਬਸ ਵਰਬਸ ਦੇ ਨਾਮ ਯਾਦ ਰੱਖ ਲਓ। Andare, avere, cadere, dovere, potere, sapere, vedere, vivere। ਇਹ ਜਿਹੜੀਆਂ ਵਰਬਸ ਨੇਗੀਆਂ, ਇਹਨਾਂ ਦੇ ਵਿੱਚ ਆਪਣਾ ਇੱਕ ਇਹਨਾਂ ਦਾ ਪੈਟਰਨ ਕੀ ਆ? ਰੋ, ਰਾਈ, ਰਾ, ਰੇਮੋ, ਰੇਤੇ, ਰਾਨੋ। ਹਾਂਜੀ, ਸਮਝ ਲੱਗ ਰਹੀ ਹੈ ਮੈਂ ਕੀ ਕਹਿ ਰਹੀ ਹਾਂ?
ਹੁਣ ਅਗਰ ਯਾਦ ਹੈ, ਰੋ, ਰਾਈ, ਰਾ, ਰੇਮੋ, ਰੇਤੇ, ਰਾਨੋ। ਰੋ, ਰਾਈ, ਰਾ, ਰੇਮੇ, ਰੇਤੇ, ਰਾਨੋ। ਹੁਣ ਮੈਂ ਤੁਹਾਨੂੰ ਵਰਬ ਦੱਸ ਰਹੀ ਹਾਂ, sapere। Sapere ਦੇ ਨਾਲ ਬਣਾ ਕੇ ਦੇਖਿਓ। ਰੋ, ਰਾਈ, ਰਾ, ਰੇਮੋ, ਰੇਤੇ, ਰਾਨੋ। ਵੈਰੀ ਗੁੱਡ ਜੀ। ਸੀ। Sapere, sapere verb ਦਾ ਮਤਲਬ ਹੁੰਦਾ ਵਾ ਪਤਾ ਹੋਣਾ, ਟੂ ਨੋ। ਹੁਣ ਇਹਨੂੰ ਬਿਨਾਂ ਦੇਖੇ ਇੱਕ ਵਾਰ ਸੈਂਟੈਂਸਸ ਬਣਾ ਕੇ ਦੇਖਿਓ, ਉਹੀ ਪੈਟਰਨ ਅਪਲਾਈ ਕਰਕੇ। ਰੋ, ਰਾਈ, ਰਾ, ਰੇਮੋ, ਰੇਤੇ, ਰਾਨੋ। Sapere। ਹਾਂਜੀ, ਮੈਨੂੰ ਪਤਾ ਹੋਵੇਗਾ, ਮੈਨੂੰ ਪਤਾ ਹੋਵੇਗਾ। Io saprò, ਉਹਦੇ ਉੱਪਰ ਕੋਮਾ ਜਾਂ ਯੂਜ਼ ਕਰਨਾ ਹੈ, apostrofo। Io saprò। ਤੈਨੂੰ ਪਤਾ ਹੋਏਗਾ, ਤੁਝੇ ਪਤਾ ਹੋਗਾ। Tu saprai। Ro, rai, ra, remo, rete, ranno। Lui, lei saprà, sapremo, saprete, sapranno। ਹਾਂਜੀ, ਹੈਗਾ ਨਾ ਸੌਖਾ ਤਰੀਕਾ ਕਿ ਉਹਦੇ ਵਿੱਚ ਜਿਹੜੀ ਚੀਜ਼ ਕਾਮਨ ਆ ਉਹਨੂੰ ਯਾਦ ਕਰ ਲਓ, ਜਿਹੜੀ ਚੀਜ਼ ਕਾਮਨ ਹੈ। ਹੁਣ ਸੌਖਾ ਲੱਗਦਾ, ਅਦਰਵਾਈਜ਼ ਆਪਾਂ ਨੇ ਕਹਿਣਾ ਸੀ ਕਿ ਅਲੱਗ-ਅਲੱਗ ਸਾਰਿਆਂ ਨੂੰ ਉਹ ਕਰਨਾ ਪੈਣਾ, ਯਾਦ ਕਰਨਾ ਪੈਣਾ। ਇਹਨਾਂ ਦੀ ਜਿਹੜੀ ਆਪਾਂ ਕਾਮਨ ਚੀਜ਼ ਹੈ ਹਨਾ, ਉਹਨੂੰ ਆਪਾਂ ਨੇ ਕੀ ਕੀਤਾ, ਕੈਰੀ ਕੀਤਾ ਕਿ ਹਾਂਜੀ ਜਿਹੜੀ ਕਾਮਨ ਚੀਜ਼ ਆ ਉਹ ਆਪਾਂ ਸਿੱਖਣੀ ਆ। Vivere, vivere verb ਦਾ ਮਤਲਬ ਕਿਆ ਹੁੰਦਾ ਹੈ ਜੀ? ਰਹਿਣਾ। Io vivrò, ro, rai, ra, remo, rete, ranno। Vedere verb ਦਾ ਮਤਲਬ ਹੁੰਦਾ ਦੇਖਣਾ। Same vedrò, vedrai, vedrà, vedremo, vedrete, vedranno। ਹਾਂਜੀ, ਪੈਟਰਨ ਦੇ ਅਕੋਰਡਿੰਗ ਆਹ ਵਾਲੀਆਂ ਵਰਬਸ ਕਲੀਅਰ ਨੇ। ਹੁਣ ਇੱਥੇ ਮਸਲਾ ਕਿਹੜੀ ਚੀਜ਼ ਦਾ ਆ ਗਿਆ? ਮਸਲਾ ਇਹ ਹੈ, ਹਾਂਜੀ ਕਿਰਨ ਜੀ ਕਿਹੜੇ ਕਹਿ ਰਹੇ ਹੋਗੇ? Okay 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 okay. ਇਹਦੇ ਵਿੱਚ ਉਹਨਾਂ ਨੇ ਕਿਹਾਗਾ, ਇਹਦੇ ਵਿੱਚ ਆਹ ਦੇਖੋ, I think ਕੱਲ ਤੁਸੀਂ ਫਿਰ ਕਲਾਸ ਨਹੀਂ ਲਗਾਈ ਹੋਣੀ ਜਾਂ ਤਾਂ ਕੱਲ ਮੈਂ ਦੱਸਿਆ ਸੀਗਾ ਕਿ ਅੰਦੇਰੋ ਕਿੱਦਾਂ ਬਣਿਆ, ਅੰਦੇਰੋ ਕਿੱਦਾਂ ਬਣਿਆ, ਆਰੇ ਵਾਲੀ ਵਰਬ ਦੇ ਵਿੱਚੋਂ ਨਾ, ਆਰੇ ਵਾਲੀ ਵਰਬ ਦੇ ਵਿੱਚੋਂ ਬਣਿਆ। ਈਓ ਦੇ ਨਾਲ ਉਹਨਾਂ ਨੇ ਸਾਰਿਆਂ ਦੀਆਂ ਜਿਹੜੀਆਂ ਹੈਗੀਆਂ ਨੇ ਆ ਏ ਇਹ ਕੱਟਤੀਆਂ ਨੇਗੀਆਂ। Andrò, avrò, cadrò, dovrò, potrò, saprò, vedrò, vivrò। ਸਮਝ ਗਏ ਜੀ? ਆ ਤੇ ਏ ਇਹ ਕੱਟਤੀਆਂ ਨੇਗੀਆਂ, ਰੋ ਰੋ ਆ ਗਿਆ।
ਕਲੀਅਰ ਹੈ ਜੀ? ਹੁਣ ਨੈਕਸਟ ਜਿਹੜੀਆਂ ਵਰਬਸ ਨੇ ਆ ਵਾਲੀਆਂ, E seguenti verbi perdono la E prima della R e perdono la doppia R। Doppia ਮਤਲਬ ਡਬਲ R। Rimanere, rimanere verb ਦਾ ਮਤਲਬ ਕੀ ਹੁੰਦਾ ਹੈ ਜੀ? Rimanere, rimanere ਰਹਿ ਜਾਣਾ, ਬਾਕੀ ਬਚ ਜਾਣਾ, ਪੈਂਡਿੰਗ ਰਹਿਣਾ, ਰਿਮੇਨਿੰਗ ਹਨਾ, ਟੂ ਰਿਮੇਨ, ਬਾਕੀ ਬਚ ਜਾਣਾ। ਜਿਵੇਂ ਕਿਸੇ ਚੀਜ਼ ਦਾ ਕਹਿਣਾ ਗਾ ਆਪਾਂ ਨੇ ਕਹਿਣਾ ਮੰਨ ਲਓ ਵੀ ਇੰਨੀ ਚੀਜ਼ ਬਚ ਗਈ, ਬਾਕੀ ਬਚ ਜਾਣਾ, ਰਿਮੇਨਿੰਗ ਹੋਣਾ ਕਿਸੇ ਚੀਜ਼ ਦਾ, ਸਮਝ ਰਹੇ ਹੋ? ਇਹ ਕਿਹੜੀਆਂ ਵਰਬਸ ਨੇ ਜੀ? ਹੁਣ ਇਹਨਾਂ ਚੀਜ਼ਾਂ, ਇਹਨਾਂ ਵਰਬਸ ਦੇ ਵਿੱਚ ਕੀ ਕਰਨਾਗਾ? ਇਹਨਾਂ ਵਰਬਸ ਦੇ ਵਿੱਚ ਪੈਟਰਨ ਆ ਜਿਹੜਾ ਸੇਮ ਹੈ, ਜਿਹੜਾ ਪੈਟਰਨ ਹੈ ਉਹ ਸੇਮ ਹੈ, ਪਰ ਫਰਕ ਕਿਹੜੀ ਚੀਜ਼ ਦਾ ਗਾ? ਸਿਰਫ ਤੁਸੀਂ ਨੋਟ ਕਰਿਓ, ਫਰਕ ਕਿਹੜੀ ਚੀਜ਼ ਦਾ ਹੈ? ਉੱਪਰ ਵਾਲਾ ਪੈਟਰਨ ਸੇਮ ਹੈ, ਫਰਕ ਕੀ ਆ? Singolare, single and double. ਜਿੱਥੇ ਆਪਾਂ ਰੋ, ਰਾਈ, ਰਾ, ਰੇਮੋ, ਰੇਤੇ, ਰਾਨੋ ਕਹਿੰਦੇ ਸੀਗੇ, ਉੱਥੇ ਹੁਣ ਡਬਲ ਆਰ ਯੂਜ਼ ਹੋਣੀ ਹੈ ਇਹਨਾਂ ਵਰਬਸ ਦੇ ਵਿੱਚ। ਪੈਟਰਨ ਉੱਪਰਲੀਆਂ ਵਰਬਸ ਦਾ ਹੀ ਆ, ਪੈਟਰਨ ਹੈ ਜਿਹੜਾ ਉੱਪਰਲੀਆਂ ਵਰਬਸ ਦਾ ਹੀ ਆ, doppio e, doppia R, double R ਲੱਗਣੀ ਆ, ਡਬਲ ਆਰ ਯੂਜ਼ ਹੋਣੀ ਹੈਗੀ, ਠੀਕ ਹੈ ਜੀ? ਇਹਨਾਂ ਦੇ ਵਿੱਚ rimanere। Video off ਕਰੋ ਜੀ, ਵੀਡੀਓ ਆਫ ਕਰੋ ਪਲੀਜ਼ ਆਪਣੀ। ਕਿਸੇ ਵੀ ਸਟੂਡੈਂਟ ਦੀ ਵੀਡੀਓ ਨਹੀਂ ਔਨ ਹੋਣੀ ਚਾਹੀਦੀ ਪਲੀਜ਼। ਇਸ ਚੀਜ਼ ਦਾ ਪਲੀਜ਼ ਸਪੈਸ਼ਲ ਧਿਆਨ ਰੱਖਿਆ ਕਰੋ ਇਸ ਚੀਜ਼ ਦਾ, ਠੀਕ ਹੈ? ਮਾਈਕ ਦਾ ਕੋਈ ਚੱਕਰ ਨਹੀਂ, ਬਟ ਵੀਡੀਓ ਨਹੀਂ ਕਿਸੇ ਦੀ ਵੀ ਔਨ ਹੋਣੀ ਚਾਹੀਦੀ ਹੈਗੀ। ਹਾਂਜੀ, ਹੁਣ ਇਹਨਾਂ ਦੇ ਉੱਪਰ ਵਾਲਿਆਂ ਦੇ ਵਿੱਚ ਨੋਟ ਕਰਿਓ, ਸਿੰਗਲ ਆਰ ਸੀਗੀ, ਹੈ ਨਾ, ਸਿੰਗਲ ਆਰ। ਇਹਨਾਂ ਦੇ ਵਿੱਚ ਕੀ ਹੈਗੀ? ਡਬਲ ਆਰ ਯੂਜ਼ ਹੋਣੀ ਹੈ, doppia, doppia R, double R। ਹੁਣ rimanere, ਹੁਣ ਜੇ ਆਪਾਂ ਨੂੰ ਨਾ ਪਤਾ ਹੁੰਦਾ, ਆਪਾਂ ਨੇ ਉਹਨਾਂ ਦੇ ਨਾਲ ਹੀ ਰੋ ਲਾ ਦੇਣਾ ਸੀ, ਸਿੰਗਲ ਆਰ ਲਾਉਣੀ ਸੀ। Rimarrai, single R ਲਾਉਣੀ ਸੀ। ਹੁਣ ਇਹਨਾਂ ਵਰਬਸ ਦੇ ਵਿੱਚ ਆਪਾਂ ਨੂੰ ਯਾਦ ਰੱਖਣਾ ਪੈਣਾ। ਹੁਣ ਕੰਮ ਕਿੱਥੇ ਆ ਜਾਂਦਾਗਾ? ਹਾਂਜੀ ਬ੍ਰਦਰ, ਆਪਾਂ ਇਹ ਵਰਬਸ ਦੇ ਵੱਲ ਵੀ ਆਨੇ ਆਂਗੇ, don't worry, ਆਨੇ ਇੱਧਰ ਵੀ। ਤੇ ਇੱਕ ਕੱਲ੍ਹ ਵੀ ਤੁਸੀਂ ਇੱਕ ਵਰਬ ਕਹੀ ਸੀ litigare, ਉਹ ਵੀ ਸਮਝਾ ਦਿੰਦੇ, don't worry. Rimanere ਹਨਾ, rimanere verb ਦਾ ਮਤਲਬ ਹੁੰਦਾ ਰਿਮੇਨਿੰਗ ਹੋਣਾ, ਕਿਸੇ ਚੀਜ਼ ਦਾ ਬਚਣਾ, ਬਾਕੀ ਬਚਣਾ। Tenere, tenere verb ਦਾ ਮਤਲਬ ਹੁੰਦਾ ਟੂ ਕੀਪ, ਰੱਖਣਾ। Tenere, tenere verb ਦਾ ਮਤਲਬ ਹੁੰਦਾ ਰੱਖਣਾ, ਟੂ ਕੀਪ, ਠੀਕ ਆ ਜੀ। Volere ਚਾਹਣਾ, io voglio, io vorrò, ਮੈਂ ਚਾਹੂੰਗਾ, io vorrò। ਯਾਦ ਰੱਖਣਾ ਕਿ ਇਹ ਵਾਲੀਆਂ ਜਿਹੜੀਆਂ ਵਰਬਸ ਨੇ, ਇਹਨਾਂ ਦੇ ਵਿੱਚ ਡਬਲ ਆਰ ਯੂਜ਼ ਹੋਣੀ ਹੈ futuro ਦੇ ਵਿੱਚ। ਪੈਟਰਨ ਉਹੀ ਹੈ, ਰੋ, ਰਾਈ, ਰਾ, ਰੇਮੋ, ਰੇਤੇ, ਰਾਨੋ, ਪੈਟਰਨ ਉਹੀ ਹੈ, ਬਟ ਇਹਨਾਂ ਵਰਬਸ ਦੇ ਵਿੱਚ ਆਪਾਂ ਨੇ ਕੀ ਕਰਨਾਗਾ? ਡਬਲ ਆਰ ਯੂਜ਼ ਕਰਨੀ ਹੈ। ਕਲੀਅਰ ਹੈ ਜੀ?
ਕਿਹੜੀਆਂ ਕਿਹੜੀਆਂ ਵਰਬਸ ਨੇ? Rimanere, tenere, volere, venire, bere। Bere verb ਦਾ ਮਤਲਬ ਹੁੰਦਾ ਟੂ ਡਰਿੰਕ, ਪੀਣਾ। Venire ਮਤਲਬ ਆਉਣਾ। ਸੀ, ਬੋਲਣ ਦੇ ਵਿੱਚ ਤਾਂ ਹੁਣ ਜਿੱਦਾਂ ਮੈਂ ਬੋਲ ਰਹੀ ਹਾਂ ਕਿ ਸੇਮ ਲੱਗ ਰਹੇ rimanere, tenere, volere, venire, bere, ਜਦ ਕਿ ਇਹਨਾਂ ਦੇ ਯੂਜ਼ ਦੇ ਵਿੱਚ ਧਰਤੀ ਅਸਮਾਨ ਦਾ ਫਰਕ ਹੈ। ਆਬਵੀਅਸਲੀ ਜਿੱਥੇ venire ਕਹਿਣਾ, ਉੱਥੇ ਆਪਾਂ rimanere use ਨਹੀਂ ਕਰ ਸਕਦੇ, ਉੱਥੇ ਆਪਾਂ tenere use ਨਹੀਂ ਕਰ ਸਕਦੇ। ਬੋਲਣ ਦੇ ਵਿੱਚ ਸਾਊਂਡ, ਪ੍ਰੋਨਾਂਸੀਏਸ਼ਨ ਸੇਮ ਲੱਗ ਰਹੀ ਆ। ਸੀ, rimanere, tenere, bere। ਹਾਂਜੀ ਜਸ਼ਨਪ੍ਰੀਤ ਜੀ, cadere ਨਹੀਂ ਇਹਨਾਂ ਦੇ ਵਿੱਚ ਹੈਗੀ, cadere verb ਨਹੀਂ ਇਹਨਾਂ ਦੇ ਵਿੱਚ ਹੈਗੀ, ਇਹਨਾਂ ਦੇ ਵਿੱਚ volere ਹੈਗੀ ਆ। Venire, venire miss ਕੀਤੀ ਹੈ ਤੁਸੀਂ ਇਸ ਪੈਟਰਨ ਦੇ ਵਿੱਚ, ਆਹ ਵਾਲੇ ਡਬਲ ਆਰ ਵਾਲੇ ਦੇ ਵਿੱਚ। ਹਾਂਜੀ ਸਟੂਡੈਂਟਸ, ਹੁਣ ਇਹਨਾਂ ਦੇ ਵਿੱਚ ਆਪਾਂ ਨੂੰ ਕੀ ਕਰਨਾ ਪੈਣਾ? ਇਹ ਵਰਬਸ ਦੀ ਪਛਾਣ ਰੱਖਣੀਆਂ ਪੈਣੀਆਂ ਨੇਗੀਆਂ। ਪਛਾਣ ਹੁਣ ਜੇ ਇੱਕ ਚੀਜ਼ ਦੇਖੀ ਜਾਵੇ, ਹੁਣ ਇੱਕ ਚੀਜ਼ ਦੇਖੀ ਜਾਵੇ, ਬੋਲਣ ਦੇ ਵਿੱਚ ਤਾਂ ਸੇਮ ਆ, ਜਿੱਦਾਂ ਸਿਸਟਰ ਨੇ ਕਿਹਾ, ਬੋਲਣ ਦੇ ਵਿੱਚ ਤਾਂ ਸੇਮ ਆ, andrò, rimarrò, avrò, terrò, ਬੋਲਣ ਦੇ ਵਿੱਚ ਤਾਂ ਸੇਮ ਨੇ ਨਾ ਆਹ ਵਾਲੀਆਂ ਜਿਹੜੀਆਂ ਵਰਬਸ ਨੇ, ਸਿੰਗਲ ਆਰ ਵਾਲੀਆਂ ਤੇ ਡਬਲ ਆਰ ਵਾਲੀਆਂ। ਬਸ ਇਹਨਾਂ ਵੀ ਬੋਲਣ ਵਾਲੇ ਡਬਲ ਆਰ ਥੋੜ੍ਹਾ ਜਿਹਾ ਜ਼ਿਆਦਾ ਆਰ ਤੇ ਪ੍ਰੈਸ਼ਰਾਈਜ਼ ਕਰਨਾ ਪੈਣਾ ਆਪਾਂ ਨੂੰ, ਜ਼ਬਾਨ ਨੂੰ ਆਪਣੀ ਨੂੰ, ਹਨਾ? ਬਟ ਲਿਖਣ ਦੇ ਵਿੱਚ ਡਬਲ ਆਰ ਲਿਖਣੀ ਆ, ਬੋਲਣ ਦੇ ਵਿੱਚ ਤਾਂ ਸੇਮ ਹੈ। ਹਾਂਜੀ, ਕਲੀਅਰ ਨੇ ਜੀ ਇੱਥੇ ਤੱਕ ਸਾਰਿਆਂ ਨੂੰ? ਇੱਥੇ ਤੱਕ ਕੋਈ ਪ੍ਰੋਬਲਮ ਤਾਂ ਨਹੀਂ? ਹੁਣ ਬ੍ਰਦਰ ਨੇ ਨਾ ਦੋ ਵਰਬਸ ਨੇ ਜਿਹੜੀਆਂ ਉਹ ਕਹੀਆਂ ਸੀਗੀਆਂ, ਕਹਿੰਦੇ ਵੀ ਇਹਨਾਂ ਦੀ ਪ੍ਰੋਨਾਂਸੀਏਸ਼ਨ ਦੇ ਵਿੱਚ ਸਿਮਿਲਰਿਟੀ ਆ, ਇਹਨਾਂ ਦੀ ਜਿਹੜੀਆਂ ਪ੍ਰੋਨਾਂਸੀਏਸ਼ਨ, ਇਹਨਾਂ ਦਾ ਜਿਹੜਾ ਬੋਲਣ ਦਾ ਤਰੀਕਾ ਹੈ ਉਹ ਸੇਮ ਹੈ। ਕਿਹੜੀਆਂ ਕਿਹੜੀਆਂ ਵਰਬ ਸੀਗੀਆਂ, ਆਪਾਂ ਚੈੱਕ ਕਰ ਲੈਂਦੇ ਹਾਂ। ਹਾਂਜੀ, ਉਹਨਾਂ ਨੇ ਕਿਹਾ ਸੀ riempire, riempire ਤੇ rompere। Riempire verb ਦਾ ਮਤਲਬ ਹੁੰਦਾ ਗਾ ਦੁਬਾਰਾ ਭਰਨਾ, ਹਨਾ, ਕਿਸੇ ਚੀਜ਼ ਨੂੰ ਭਰਨਾ, ਫੁੱਲ ਕਰਨਾ ਕਿਸੇ ਚੀਜ਼ ਨੂੰ, riempire। ਮੈਂ ਇੱਥੇ ਲਿਖ ਰਹੀ ਹਾਂ ਸਪੈਲਿੰਗਸ ਦੋਨਾਂ ਜਿਹੜੀਆਂ ਵਰਬਸ ਨੇਗੀਆਂ। ਇਸ ਵਰਬ ਦਾ ਮਤਲਬ ਹੁੰਦਾ ਹੈਗਾ ਰੀਫਿਲ ਕਰਨਾ, ਕਿਸੇ ਚੀਜ਼ ਨੂੰ ਦੁਬਾਰਾ ਭਰਨਾ, ਦੁਬਾਰਾ ਭਰਨਾ, ਠੀਕ ਹੈ ਜੀ। ਨੈਕਸਟ ਜਿਹੜੀ ਵਰਬ ਉਹਨਾਂ ਨੇ ਕਹੀ ਆ, ਉਹ ਹੈਗੀ ਆ rompere। Rompere verb ਦਾ ਮਤਲਬ ਹੁੰਦਾ ਟੂ ਬ੍ਰੇਕ, ਮਤਲਬ ਤੋੜਨਾ, ਟੂ ਬ੍ਰੇਕ ਮਤਲਬ ਤੋੜਨਾ ਕਿਸੇ ਚੀਜ਼ ਨੂੰ, rompere, rompere।
Rompere ਮਤਲਬ ਤੋੜਨਾ। Rompere, rompere। ਹਾਂਜੀ, ਹੁਣ ਇਹਨਾਂ ਦੇ ਵਿੱਚ ਦੱਸਿਓ rompere ਹੋਏਗਾ ਜਾਂ rompire ਹੋਏਗਾ? To break, to refill. Rompere, riempire। ਠੀਕ ਆ ਜੀ। ਹੁਣ ਜਿਹੜੀ ਫਰਸਟ ਵਰਬ ਮੈਂ ਲਿਖੀ ਆ ਹੈਗੀ ਆ riempire, ਮਤਲਬ ਦੁਬਾਰਾ ਭਰਨਾ ਕਿਸੇ ਚੀਜ਼ ਨੂੰ। Rompere verb ਦਾ ਮਤਲਬ ਹੁੰਦਾ ਹੈ ਤੋੜਨਾ, ਟੂ ਬ੍ਰੇਕ। ਠੀਕ ਹੈ ਜੀ। ਨੈਕਸਟ ਇੱਕ ਬ੍ਰਦਰ ਨੇ ਵਰਬ ਦੱਸੀ ਸੀਗੀ litigare। Litigare verb ਦਾ ਮਤਲਬ ਹੁੰਦਾ ਬਹਿਸ ਕਰਨਾ, ਆਰਗੂਮੈਂਟ ਕਰਨਾ, ਬਹਿਸ ਕਰਨਾ। ਠੀਕ ਹੈ ਜੀ। Litigare verb ਦਾ ਮਤਲਬ ਹੁੰਦਾ ਬਹਿਸ ਕਰਨਾ, ਲੜਨਾ, ਆਰਗੂਮੈਂਟ ਕਰਨਾ ਕਿਸੇ ਦੇ ਨਾਲ। ਹਾਂਜੀ, litigare verb ਦਾ ਮਤਲਬ ਕੀ ਹੁੰਦਾ ਹੈ ਜੀ? Litigare, argument ਕਰਨਾ, ਬਹਿਸ ਕਰਨਾ, ਹਨਾ। Rompere, rompere ਤੋੜਨਾ, riempire ਦੁਬਾਰਾ ਭਰਨਾ, ਰੀਫਿਲ ਕਰਨਾ। ਵੈਰੀ ਗੁੱਡ, ਬਹੁਤ ਅੱਛੇ ਜੀ, ਬਹੁਤ ਅੱਛੇ। ਹਾਂਜੀ ਸਟੂਡੈਂਟਸ, ਕੱਲ ਨਾ ਕਲਾਸ ਦੇ ਵਿੱਚ ਜਿਹੜੀਆਂ ਪੇਜ ਤੇ ਵਰਬਸ ਸ਼ੋ ਹੋ ਰਹੀਆਂ ਨੇਗੀਆਂ, thanks to you brother, ਤੁਹਾਡਾ ਧੰਨਵਾਦ, ਤੁਹਾਡਾ ਧੰਨਵਾਦ ਜੀ। ਹਾਂਜੀ, ਜਿਹੜੀਆਂ ਸਕਰੀਨ ਤੇ ਵਰਬਸ ਸ਼ੋ ਹੋ ਰਹੀਆਂ ਨੇਗੀਆਂ, ਕਿੰਨੀਆਂ ਵਰਬਸ ਨੇਗੀਆਂ ਕਾਊਂਟ ਕਰ ਲਓ। ਆਲਮੋਸਟ 12 13 ਵਰਬਸ ਨੇਗੀਆਂ, 12 13 ਵਰਬਸ ਨੇਗੀਆਂ। ਇਹਨਾਂ ਵਰਬਸ ਦਾ ਤੁਹਾਡਾ futuro ਦਾ ਟੈਸਟ ਹੋਏਗਾ। ਠੀਕ ਹੈ ਜੀ। ਕੱਲੇ ਕੱਲੇ ਸਟੂਡੈਂਟ ਤੋਂ ਮੈਨੇ ਪੁੱਛਣਾ ਕਿ con io, tu, lui, lei, noi, loro, voi, ਇਹਨਾਂ ਦੇ ਨਾਲ ਆਪਾਂ ਕਿੱਦਾਂ ਯੂਜ਼ ਕਰਨਾ, ਕਿਉਂਕਿ ਅਗਰ ਮੈਂ ਤੁਹਾਡੇ ਤੋਂ ਸੁਣੂੰਗੀ ਬਾਰ-ਬਾਰ ਫਿਰ ਹੀ ਇੱਦਾਂ ਆਪਣੇ ਪ੍ਰੋਨਾਂਸੀਏਸ਼ਨ ਆ ਜਿਹੜੀ ਕਲੀਅਰ ਹੋਣੀ ਆ, ਯਾਦ ਹੋਣਗੀਆਂ। ਅਦਰਵਾਈਜ਼ ਮੈਂ ਕਲਾਸ ਦੇ ਵਿੱਚ ਕਰਵਾਤੀਆਂ, ਤੁਸੀਂ ਸਮਝ ਗਏ, ਬਾਅਦ ਵਿੱਚ ਫਿਰ ਸੋ ਇਹ ਆਹ ਵਾਲੇ ਪੇਜ ਦਾ ਤੁਹਾਡਾ ਟੈਸਟ ਹੋਏਗਾ। ਤੁਸੀਂ ਆਪਣੀ ਬੁੱਕ ਦਾ ਪੇਜ ਨੰਬਰ ਨੋਟ ਕਰ ਸਕਦੇ ਹੋ। ਤੁਹਾਡੀ ਆਹ ਦੂਏ ਵਾਲੀ ਬੁੱਕ ਹੈਗੀ ਹੈ 48, 48 ਨੰਬਰ ਪੇਜ ਹੈਗਾ ਜੀ, 48, 48, 48 ਨੰਬਰ ਪੇਜ ਹੈ। ਆਹ ਵਾਲੀਆਂ ਜਿਹੜੀਆਂ ਵਰਬਸ ਨੇਗੀਆਂ, ਇਹਨਾਂ ਦਾ ਟੈਸਟ ਹੋਏਗਾ। ਹਾਂਜੀ, ਕਲੀਅਰ ਆ ਸਾਰਿਆਂ ਨੂੰ ਇੱਥੇ ਤੱਕ?
ਹਾਂ, ਸਿਸਟਰ ਕੀ ਕਹਿ ਰਹੇ ਮੈਮ? ਓਕੇ ਜੀ। ਹਾਂਜੀ, ਹੁਣ ਸਹੀ ਹੈ? ਹਾਂਜੀ, ਹੁਣ ਸਹੀ ਹੈ? ਓਕੇ, ਹਾਂਜੀ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਮੈਂ ਪ੍ਰੋਪਰ ਸ਼ੋਅ ਕਰ ਦਿੰਨੀ ਆ। ਆਹ ਵਾਲੇ ਪੇਜ ਦਾ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ, ਨੋ ਪ੍ਰੋਬਲਮ। ਇਸ ਪੇਜ ਦਾ ਕੱਲ ਤੁਹਾਡਾ ਕਲਾਸ ਦੇ ਵਿੱਚ ਟੈਸਟ ਹੋਏਗਾ, ਠੀਕ ਹੈ ਜੀ।